ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਧੰਨ ਧੰਨ ਗੁਰੂ ਦੀ ਪਾਵਨ ਪਵਿੱਤਰ ਗੋਦ ਵਿੱਚ ਬੈਠੀ ਸਤ ਸੰਗਤ ਜੀਓ। ਪਹਿਲੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ 359 ਅੰਗ ਤੇ ਸ਼ਬਦ ਉਚਾਰਨ ਕਰਦੇ ਹਨ। ਆਸਾ ਮਹੱਲਾ ਪਹਿਲਾ। ਗੁਰ ਕਾ ਸ਼ਬਦ ਮਨੇ ਮਹਿ ਮੁੰਦਰਾਂ, ਖਿੰਥਾ ਖਿਮਾ ਹੰਢਾਵੋ। ਗੁਰ ਕਾ ਸ਼ਬਦ ਮਨੇ ਮਹਿ ਮੁੰਦਰਾਂ, ਕਹਿੰਦੇ ਮਨ ਵਿੱਚ ਇਹਦੀਆਂ ਮੁੰਦਰਾਂ ਪਾ ਲੈ। ਸੰਸਾਰ ਮੁੰਦਰਾਂ ਕੰਨਾਂ 'ਚ ਪਾਉਂਦਾ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਜਿਹੜਾ ਸ਼ਬਦ ਹੈ ਨਾ, ਇਹਦੀਆਂ ਮੁੰਦਰਾਂ ਪਾ ਲਾ। ਸ਼ਬਦ ਦੀ ਮੁੰਦਰ ਕਿੱਥੇ ਪੈਂਦੀ ਹੈ? ਕਹਿੰਦੇ ਮਨ ਦੇ ਵਿੱਚ। ਮਨ ਦੇ ਵਿੱਚ ਪਰੋ ਲੈ ਇਹਨੂੰ, ਇਹ ਸ਼ਬਦ ਨੂੰ ਮਨ ਦੇ ਵਿੱਚ ਪਾ ਲਾ। ਸ੍ਰੀ ਗੁਰੂ ਨਾਨਕ ਦੇਵ ਜੀ ਸ਼ਬਦ ਨੂੰ ਮੁੰਦਰਾਂ ਦੱਸਦੇ ਹਨ। ਸੰਸਾਰ ਤਾਂ ਮੁੰਦਰਾਂ ਸੋਨੇ ਦੀਆਂ, ਚਾਂਦੀ ਦੀਆਂ ਕੰਨਾਂ 'ਚ ਪਾਉਂਦੇ ਆ। ਭਰਥਰ ਜੋਗੀ ਨਾਲ ਜਦੋਂ ਮੁਲਾਕਾਤ ਹੋਈ, ਭਰਥਰ ਜੋਗੀ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਕਹਿੰਦੇ ਤੂੰ ਜੋਗੀ ਨਹੀਂ ਹੈਗਾ, ਕਹਿੰਦੇ ਤੈਂ ਕੰਨਾਂ ਵਿੱਚ ਮੁੰਦਰਾਂ ਨਹੀਂ ਪਾਈਆਂ। ਭਰਥਰ ਜੋਗੀ ਕਹਿੰਦਾ ਕੰਨਾਂ ਵਿੱਚ ਮੁੰਦਰਾਂ ਪਾ ਕੇ ਫਿਰ ਰੱਬ ਜੋਗਾ ਹੁੰਦਾ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਭਾਈ ਇਹ ਮੁੰਦਰਾਂ ਪਾਉਣ ਵਾਸਤੇ ਕੰਨ ਪੜਾਉਣੇ ਪਊ, ਸੁਨਿਆਰ ਕੋਲ ਜਾਣਾ ਪਊ, ਪੈਸੇ ਖਰਚਣੇ ਪਊ। ਅਮੀਰ ਤਾਂ ਖਰਚ ਲਊ, ਗਰੀਬ ਦਾ ਕੀ ਬਣੂ? ਕਿਉਂ ਪੈਸੇ ਬਿਨਾਂ ਸੁਨਿਆਰ ਨੇ ਮੁੰਦਰਾਂ ਪਾਉਣੀਆਂ ਨਹੀਂ। ਸੰਸਕ੍ਰਿਤ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਬਾਣੀ ਲੈ ਕੇ ਗਰੀਬਾਂ ਵਾਸਤੇ ਆਂਦੀ ਹੈ। ਤਰਸ ਕੀਤਾ ਗਰੀਬਾਂ ਤੇ ਕਿ ਅਮੀਰ ਤਾਂ ਪੈਸੇ ਨਾਲ ਆਪਣਾ ਕੰਮ ਸਾਰਦੇ ਆ, ਇਹ ਗਰੀਬ ਕੀ ਕਰਨ। ਗਰੀਬਾਂ ਤੇ ਤਰਸ ਕੀਤਾ, ਗਰੀਬਾਂ ਦੀ ਝੋਲੀ ਦੇ ਵਿੱਚ ਸ਼ਬਦ ਪਾ ਦਿੱਤਾ।
ਗਰੀਬਾਂ ਨੂੰ ਵੀ ਮਿਲਿਆ, ਅਮੀਰਾਂ ਨੂੰ ਨਹੀਂ ਮਿਲਦਾ। ਕਿਉਂ? ਅਮੀਰ ਦੇ ਮਨ ਵਿੱਚ ਤਾਂ ਹੰਕਾਰ ਹੈ। ਭਾਈ ਲਾਲੋ ਗਰੀਬ ਸੀ, ਸੁੱਕੀਆਂ ਹੀ ਰੋਟੀਆਂ ਕੋਧਰੇ ਦੀਆਂ ਖਾਂਦਾ ਸੀ। ਪਾ ਦਿੱਤਾ ਭਾਈ ਲਾਲੋ ਦੀ, ਭਾਈ ਲਾਲੋ ਦੇ ਮਨ ਦੇ ਵਿੱਚ ਸ਼ਬਦ ਪਾ ਦਿੱਤਾ। ਭਗਤ ਰਵਿਦਾਸ ਵੀ ਗਰੀਬ ਸੀ, ਜੁੱਤੀਆਂ ਕੱਟਦਾ ਸੀ। ਨਾਮ ਦੀ ਬਖਸ਼ ਹੋ ਗਈ। ਭਗਤ ਕਬੀਰ ਵੀ ਕੱਪੜੇ ਬੁਣਦਾ ਸੀ। ਰਾਮਾਨੰਦ ਨੇ ਬਖਸ਼ ਕਰ ਦਿੱਤੀ, ਨਾਮ ਦੇ ਦਿੱਤਾ। ਜਿੰਨੇ ਵੀ ਭਗਤ ਲਾਉਂਗੇ ਸਭ ਕਿਰਤ ਕਰਨੇ ਵਾਲੇ, ਦਸਾਂ ਨੌਹਾਂ ਦੀ ਕਿਰਤ ਕਰਨੇ ਵਾਲੇ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਮੈਂ ਮੱਝਾਂ ਵੀ ਚਾਰੀਆਂ, ਹਲ ਵੀ ਵਾਹਿਆ। ਸ੍ਰੀ ਗੁਰੂ ਨਾਨਕ ਦੇਵ ਜੀ ਹੁਣ ਰਹਿਮਤਾਂ ਕਰਦੇ ਆ, ਕਹਿੰਦੇ ਭਾਈ ਗੁਰ ਕਾ ਸ਼ਬਦ ਆ ਨਾ ਜਿਹੜਾ, ਮੰਨੇ ਮੈਂ ਮੁੰਦਰਾਂ, ਕਹਿੰਦੇ ਮਨ ਦੇ ਵਿੱਚ ਇਹਦੀਆਂ ਮੁੰਦਰਾਂ ਪਾ ਲਾ। ਮਨ ਦੇ ਵਿੱਚ ਗੱਲ ਤਾਂ ਮਨ ਵਿੱਚ ਪਾਉਣੇ ਵਾਲੀ ਹੈ। ਕੰਨਾਂ ਵਿੱਚ ਤਾਂ ਮੁੰਦਰਾਂ ਸੋਨੇ ਦੀਆਂ ਪੈਣੀਆਂ, ਚਾਂਦੀ ਦੀਆਂ ਪੈਣੀਆਂ, ਕੋਈ ਪਿੱਤਲ ਦੀਆਂ ਪਾ ਲੂ, ਲੇਕਿਨ ਸਾਰਾ ਸਮਾਨ ਉਹ ਮੁੱਲ ਦਾ ਹੈ। ਇੱਧਰ ਜਿਹੜਾ ਸ਼ਬਦ ਹੈ ਇਹ ਦਇਆ ਨਾਲ ਮਿਲਦਾ ਹੈ। ਜਦੋਂ ਰਹਿਮ ਕਰਦੇ ਆ ਸਤਿਗੁਰੂ, ਤਰਸ ਕਰਦੇ ਆ, ਫਿਰ ਸ਼ਬਦ ਦੀ ਪ੍ਰਾਪਤੀ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਇਹ ਸ਼ਬਦ ਮਨ ਵਿੱਚ ਪਾਉਣ ਵਾਸਤੇ ਲੈ ਕੇ ਆਂਦਾ ਸੱਚਖੰਡ ਤੋਂ। ਕਿਉਂ? ਜਦੋਂ ਮਨ ਵਿੱਚ ਪੈ ਗਿਆ ਕਿਸੇ ਨੂੰ ਦਿਖਦਾ ਨਹੀਂ। ਫਿਰ ਕੰਨਾਂ 'ਚ ਮੁੰਦਰਾਂ ਪਈਆਂ ਵੀ ਤਾਂ ਲੋਕਾਂ ਨੂੰ ਦਿਖਦੀਆਂ, ਉਹ ਤਾਂ ਭੇਖ ਹੈ। ਭੇਖ ਨੂੰ ਬਾਣੀ ਬਹੁਤ ਬੁਰਾ ਮੰਨਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਜਨੇਊ ਪਾਇਆ ਹੀ ਨਹੀਂ। ਕਿਉਂ? ਜਾਣਦੇ ਸਨ ਕਿ ਸ਼ਬਦ ਚਾਹੀਦਾ, ਜਨੇਊ ਗਲ ਵਿੱਚ ਪਾਉਂਦੇ ਆ, ਸ਼ਬਦ ਮਨ ਦੇ ਚ ਪੈਂਦਾ।
ਗੁਰ ਕਾ ਸ਼ਬਦ ਮੰਨੇ ਮੈਂ ਮੁੰਦਰਾਂ, ਖੇਂਥਾ ਖਿਮਾ ਹੰਢਾਵੋ। ਫਿਰ ਝੋਲੀ ਪਾਉਂਦੇ ਨਾਥ, ਕਹਿੰਦੇ ਨਾ ਤਾਂ ਝੋਲੀ ਪਾਈ ਹੈ। ਉਹ ਝੋਲੀ ਵਿੱਚ ਨਾ ਜਿਹੜੀ ਭਿੱਖਿਆ ਲੈਂਦੇ ਆ, ਫਿਰ ਉਹ ਪਾ ਲੈਂਦੇ ਆ। ਲੋਕਾਂ ਤੋਂ ਲੈ ਕੇ ਮੰਗ ਕੇ ਉਹ ਝੋਲੀ 'ਚ ਪਾ ਲਿਆ। ਕਹਿੰਦੇ ਇਹ ਝੋਲੀ ਦੀ ਵੀ ਲੋੜ ਨਹੀਂ, ਇਹ ਜਿਹੜੀ ਖਿਮਾ ਹੈ ਨਾ, ਇਹਦੀ ਤੂੰ ਝੋਲੀ ਬਣਾ ਲੈ। ਖੇਂਥਾ ਖਿਮਾ ਹੰਢਾਵੋ। ਜੋ ਕੁਛ ਕਰੇ, ਕਹਿੰਦਾ ਜੋ ਕੁਛ ਵੀ ਰੱਬ ਕਰਦਾ, ਭਲਾ ਕਰ ਮਾਨੋ, ਕਹਿੰਦੇ ਉਹਨੂੰ ਭਲਾ ਕਰਕੇ ਮੰਨ ਲਾ, ਉਹਦੇ ਭਾਣੇ ਦੇ ਵਿੱਚ ਰਹਿਣਾ। ਜੋ ਕੁਛ ਉਹ ਕਰਦਾ ਉਹਨੂੰ ਚੰਗਾ ਮੰਨ, ਉਹਨੂੰ ਬਦਲਣ ਦੀ ਕੋਸ਼ਿਸ਼ ਨਾ ਕਰ। ਲੇਕਿਨ ਅਸੀਂ ਰੱਬ ਦੇ ਕਰੇ ਵੇ ਨੂੰ ਬਦਲਣਾ ਚਾਹੁੰਦੇ ਹਾਂ। ਜੋ ਕੁਛ ਕਰੇ ਭਲਾ ਕਰ ਮਾਨੋ, ਸਹਿਜ ਜੋਗ। ਕਹਿੰਦਾ ਫਿਰ ਤੂੰ ਆਪਣੇ ਆਪ ਹੀ ਰੱਬ ਜੋਗਾ ਹੋ ਜਾਏਗਾ, ਆਪਣੇ ਆਪ ਤੇਰਾ ਰੱਬ ਨਾਲ ਮੇਲ ਹੋ ਜਾਣਾ। ਕੀ ਕਰਨਾ ਹੈ? ਇਹ ਸ਼ਬਦ ਦੀਆਂ ਮੁੰਦਰਾਂ ਮਨ 'ਚ ਪਾ ਲੈਣੀਆਂ, ਖਿਮਾ ਕਰਨੀ ਹੈ, ਰੱਬ ਦੇ ਭਾਣੇ ਵਿੱਚ ਰਹਿਣਾ। ਜੋ ਕੁਛ ਕਰੇ ਭਲਾ ਕਰ ਮਾਨੋ, ਸਹਿਜ ਜੋਗ ਨਿਧ ਪਾਵੋ। ਸਾਰੀਆਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤ ਹੋ ਗਈ। ਰਿੱਧੀਆਂ ਸਿੱਧੀਆਂ ਕੰਮ ਨੂੰ ਸਿੱਧਾ ਕਰਨ ਵਾਸਤੇ ਬੜੇ ਤਰੀਕੇ ਦੱਸਦੇ ਆ ਮੇਰੇ ਵਰਗੇ। ਕਿਸੇ ਨੂੰ ਕਹਿੰਦੇ ਆ ਫੁੱਲ ਚੜ੍ਹਾ ਦੀ, ਕਿਸੇ ਨੂੰ ਕਹਿੰਦੇ ਆ ਖੀਰ ਚੜ੍ਹਾ ਦੀ, ਕਿਸੇ ਨੂੰ ਕਹਿੰਦੇ ਆ ਪਤਾਸੇ ਚੜ੍ਹਾ ਦੀ, ਕਿਸੇ ਨੂੰ ਕਹਿੰਦੇ ਦਹੀਂ ਨਾਲ ਨਲਾ ਦੀ, ਕਿਸੇ ਨੂੰ ਕਹਿੰਦੇ ਦੁੱਧ ਨਾਲ ਨਲਾ ਦੀ। ਇਹ ਕਾਹਦੇ ਵਾਸਤੇ ਹੈ? ਇਹ ਕੰਮ ਸਿੱਧਾ ਕਰਨ ਦੇ ਵਾਸਤੇ ਕਰਦੇ ਹਾਂ ਅਸੀਂ ਕਿ ਇਹ ਕੰਮ ਸਿੱਧਾ ਹੋ ਜਾਵੇ ਸਾਡਾ। ਕੋਈ ਕੰਮ ਨਾ ਹੁੰਦੇ ਆ ਹੋਵੇ ਤਾਂ ਇਹੋ ਜਿਹੇ ਪਖੰਡਾਂ 'ਚ ਪਾ ਕੇ ਤੋਰ ਦਿੰਦੇ ਆ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਕੰਮ ਸਾਰੇ ਸਿੱਧੇ ਹੋ ਜਾਣੇ ਆ ਤੇਰੇ। ਕਰਨਾ ਤਾਂ ਕੀ ਹੈ? ਇਹ ਸ਼ਬਦ ਨੂੰ ਰਿੱਧੇ 'ਚ ਪਾਉਣਾ, ਖਿਮਾ ਕਰਨੀ ਆ, ਗੁਰੂ ਦੇ ਭਾਣੇ ਵਿੱਚ ਰਹਿਣਾ। ਸਾਰੀਆਂ ਰਿੱਧੀਆਂ ਸਿੱਧੀਆਂ ਦੀ ਪ੍ਰਾਪਤ ਹੋ ਗਈ, ਕੋਈ ਸਮਾਨ ਨਹੀਂ ਲਿਆਉਣਾ ਪਿਆ। ਇਹ ਸਾਰੇ ਮੁਫਤ ਵਾਲੇ ਕੰਮ ਹਨ।
ਲੇਕਿਨ ਜਿਹੜੇ ਕੰਮ ਅਸੀਂ ਦੱਸਦੇ ਹਾਂ ਉਹ ਤਾਂ ਸਾਰੇ ਪੈਸੇ ਨਾਲ ਹੋਣੇ ਆ। ਹੁਣ ਦੁੱਧ ਵੀ ਕਿਹੜਾ ਮੁਫਤ ਮਿਲਦਾ ਕਿਤੋਂ? ਨਾ ਦਹੀਂ ਮਿਲਣਾ ਮੁਫਤ, ਨਾ ਪਤਾਸੇ ਮੁਫਤ ਮਿਲਣੇ ਆ ਕਿਤੋਂ, ਉਹ ਤਾਂ ਸਾਰਾ ਪੈਸੇ ਦਾ ਸਮਾਨ ਹੈ। ਇੱਧਰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਸਾਰਾ ਮੁਫਤ ਵਾਲਾ। ਕਿਉਂ? ਗਰੀਬਾਂ ਤੇ ਰਹਿਮਤ ਕੀਤੀ ਹੈ, ਗਰੀਬਾਂ ਤੇ ਦਿਆਲ ਹੋਏ ਆ। ਜੋ ਕੁਛ ਕਰੇ ਭਲਾ ਕਰ ਮਾਨੋ, ਸਹਿਜ ਜੋਗ ਨਿਧ ਪਾਵੋ। ਕਹਿੰਦਾ ਫਿਰ ਰੱਬ ਜੋਗਾ ਤੋਂ ਹੋ ਜਾਏਗਾ, ਸਾਰੇ ਕੰਮ ਤੇਰੇ ਬਣ ਜਾਣਗੇ। ਬਾਬਾ ਜੁਗਤ ਜੀਉ, ਕਹਿੰਦਾ ਇਹ ਜੁਗਤੀ ਹੈ ਭਾਈ, ਇਹ ਜੁਗਤੀ ਹੈ, ਇਹ ਢੰਗ ਹੈ ਜਿਉਣ ਦਾ, ਇਹ ਢੰਗ ਹੈ ਜਿਉਣ ਦਾ, ਜੀਵਨ ਨੂੰ ਬਿਤਾਉਣ ਦਾ। ਬਾਬਾ ਜੁਗਤ ਜੀਉ ਜੁਗੋ ਜੁਗ, ਕਹਿੰਦੇ ਫਿਰ ਜਿਉ ਜੁਗ ਜੁਗ ਜੀਵ ਪਰਮ ਤਤ ਮੈਂ ਜੋਗਮ। ਪਰਮ ਤਤ ਕਹਿੰਦੇ ਇਹ ਪਰਮਾਤਮਾ ਦਾ ਤੱਤ ਹੈ। ਪਰਮ ਤਤ ਮੈਂ ਜੋਗਮ, ਕਹਿੰਦੇ ਫਿਰ ਪਰਮਾਤਮਾ ਜੋਗਾ ਹੋ ਜਾਂਦਾ ਹੈ, ਫਿਰ ਰੱਬ ਜੋਗਾ ਹੋ ਜਾਂਦਾ ਹੈ, ਫਿਰ ਖੰਡ ਜੋਗਾ ਹੋ ਜਾਂਦਾ ਹੈ। ਸਾਰੇ ਕੰਮ ਬਣ ਗਏ, ਸਾਰੇ ਕੰਮ ਬਣਨ ਤੋਂ ਬਾਅਦ ਸੱਚਖੰਡ ਵੀ ਪਹੁੰਚ ਗਿਆ। ਕਿਹੜੇ ਢੰਗ ਨਾਲ? ਸ੍ਰੀ ਗੁਰੂ ਨਾਨਕ ਦੇਵ ਜੀ ਦੇ ਹੁਕਮ ਦੇ ਨਾਲ। ਬਾਬਾ ਜੁਗਤਾ ਜੁਗ ਜੀਉ ਜੁਗੋ ਜੁਗ ਜੋਗੀ ਪਰਮ ਤਤ ਮੈਂ ਜੋਗਮ। ਪਰਮ ਤਤ ਕਹਿੰਦੇ ਇਹ ਪਰਮਾਤਮਾ ਦਾ ਤੱਤ ਹੈ। ਫਿਰ ਪਰਮਾਤਮਾ ਜੋਗਾ ਬਣ ਜਾਂਦਾ, ਰੱਬ ਜੋਗਾ ਬਣ ਜਾਂਦਾ। ਰੱਬ ਜੋਗਾ ਬਣਨ ਵਾਸਤੇ ਕੀ ਕਰਨਾ ਪੈਂਦਾ? ਜੋ ਕੁਛ ਨਾਨਕ ਨੇ ਦੱਸਿਆ ਤਾਂ ਰੱਬ ਜੋਗਾ ਬਣਦਾ ਕਿਤੇ ਜਾ ਕੇ। ਅੰਮ੍ਰਿਤ ਨਾਮ ਨਿਰੰਜਣ ਪਾਇਆ, ਕਹਿੰਦੇ ਅੰਮ੍ਰਿਤ ਨਾਮ ਨਿਰੰਜਣ ਪਾਇਆ। ਕਹਿੰਦੇ ਅੰਮ੍ਰਿਤ ਨਾਮ ਪਾਇਆ, ਜਦੋਂ ਨਿਰੰਜਣ ਪਾ ਲਿਆ ਫਿਰ ਰੱਬ ਨੂੰ ਪਾ ਲਿਆ। ਅੰਮ੍ਰਿਤ ਨਾਮ ਜਦੋਂ ਮਿਲਿਆ ਰੱਬ ਮਿਲ ਗਿਆ। ਅਸੀਂ ਤਾਂ ਰੱਬ ਨੂੰ ਕੁਛ ਹੋਰ ਸਮਝੀ ਬੈਠੇ ਹਾਂ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਜਿਹੜਾ ਅੰਮ੍ਰਿਤ ਨਾਮ ਹੈ ਭਾਈ, ਇਹ ਨਿਰੰਜਣ ਹੈ, ਇਹ ਰੱਬ ਹੈ, ਇਹ ਸ਼ਬਦ ਰੱਬ ਹੈ।
ਅੰਮ੍ਰਿਤ ਨਾਮ ਨਿਰੰਜਣ ਪਾਇਆ, ਗਿਆਨ ਕਾਇਆ ਰਸ ਭੋਗਮ। ਕਹਿੰਦਾ ਫਿਰ ਇਹ ਕਾਇਆ ਗਿਆਨ ਦੇ ਰਸ ਦਾ ਭੋਗ ਲਾਉਂਦੀ ਹੈ। ਭੋਗਮ, ਕਿਹੜਾ ਭੋਗ ਲਾਉਣਾ ਇਸ ਕਾਇਆ ਨੇ? ਇਸ ਕਾਇਆ ਨੂੰ, ਇਸ ਦੇਹ ਨੂੰ ਕਿਹੜੇ ਭੋਗ ਦੀ ਲੋੜ ਹੈ? ਇਹ ਗਿਆਨ ਦਾ ਭੋਗ ਲਾਉਂਦੀ ਹੈ ਕਾਇਆ। ਇਹ ਦੇਹ ਨੂੰ, ਕਾਇਆ ਨੂੰ ਗਿਆਨ ਦੇ ਭੋਗ ਦੀ ਲੋੜ ਹੈ। ਲੇਕਿਨ ਅਸੀਂ ਭੋਗ ਹੋਰ ਲਵਾਉਣ ਲੱਗ ਗਏ, ਅਸੀਂ ਲੋਕਾਂ ਨੂੰ ਹੋਰ ਭੋਗ ਵੰਡਣ ਲੱਗ ਗਏ। ਇਹ ਤਾਂ ਪਹਿਲੀ ਮੰਜ਼ਿਲ ਹੈ ਹਲੇ, ਇਹ ਤਾਂ ਪਹਿਲੀ ਪੌੜੀ ਹੈ। ਅਸੀਂ ਤਾਂ ਪਹਿਲੀ ਪੌੜੀ ਪਰ ਉਲਝ ਗਏ। ਸਤਿ ਸਿੰਘ ਜੀ ਮਾਫ ਕਰਨਾ, ਸੁਣੋ ਬਾਣੀ ਕੀ ਕਹਿੰਦੀ ਹੈ, ਫਿਰ ਉਹਨਾਂ ਤੋਂ ਪੁੱਛੋ ਜਿਹੜੇ ਭੋਗ ਵੰਡਦੇ ਆ, ਢੇਰ ਲਾਈ ਬੈਠੇ ਆ ਭੋਗਾਂ ਦੇ। ਫਿਰ ਕੀੜੇ ਵੀ ਚੱਲਣ ਲੱਗ ਜਾਂਦੇ ਆ ਭੋਗ ਦੇ ਵਿੱਚ। ਉਹਦੇ ਵਿੱਚ ਦੇਖ ਲਿਓ, ਡੱਬੇ 'ਚ ਰੱਖ ਕੇ ਇਹ ਖਿੱਲਾਂ ਖੁੱਲਾਂ ਜੇ ਪਤਾਸੇ ਰੱਖ ਕੇ ਦੇਖ ਲਿਓ 10-20 ਦਿਨ, ਜੇ ਉਹਨਾਂ 'ਚ ਸੁੰਡੀਆਂ ਨਾ ਪੈ ਜਾਣ। ਲੇਕਿਨ ਇਹ ਬਾਬੇ ਨਾਨਕ ਦਾ ਜਿਹੜਾ ਭੋਗ ਹੈ, ਇਹ ਨਿਰਮਲ ਹੈ, ਇਹਦੇ ਵਿੱਚ ਨਹੀਂ ਕੋਈ ਕੀੜਾ ਮਕੌੜਾ ਪੈਂਦਾ। ਅਸੀਂ ਤਾਂ ਪਾਪ ਕਮਾ ਲਿਆ, ਅਸੀਂ ਤਾਂ ਲੋਕਾਂ ਨੂੰ ਕੀੜੇ ਮਕੌੜੇ ਵਾਲੇ ਭੋਗ ਖਿਲਾਤੇ। ਲੇਕਿਨ ਦੁਨੀਆ ਨੂੰ ਵੀ ਤਾਂ ਉਹੀ ਵਧੀਆ ਲੱਗਦਾ ਭੋਗ। ਦੁਨੀਆ ਨੂੰ ਵੀ ਕਿਹੜਾ ਨਾਮ ਦੇ ਭੋਗ ਦੀ ਭੁੱਖ ਹੈ ਇੱਧਰ। ਅੰਮ੍ਰਿਤ ਨਾਮ ਨਿਰੰਜਣ ਪਾਇਆ, ਕਹਿੰਦੇ ਅੰਮ੍ਰਿਤ ਨਾਮ ਨੂੰ ਪਾਇਆ, ਨਿਰੰਜਣ ਨੂੰ ਪਾਇਆ, ਗਿਆਨ ਕਾਇਆ ਰਸ ਭੋਗਮ। ਕਹਿੰਦੇ ਫਿਰ ਇਹ ਜਿਹੜੀ ਕਾਇਆ ਹੈ ਨਾ, ਇਹ ਰਸ ਦਾ ਇਹਦਾ ਭੋਗ ਲਾਉਂਦੀ ਹੈ। ਨਾਮ ਦਾ ਭੋਗ ਚਾਹੀਦਾ। ਇਹ ਕਾਇਆ ਫਿਰ ਰਾਮ ਨਾਮ ਦੇ ਨਾਮ ਦਾ ਭੋਗ ਲਾਉਂਦੀ ਹੈ। ਇਸ ਕਾਇਆ ਨੂੰ ਕਿਹੜੇ ਭੋਗ ਦੀ ਲੋੜ ਹੈ? ਸ਼ਬਦ ਦੇ ਭੋਗ ਦੀ, ਨਾਮ ਦੇ ਭੋਗ ਦੀ। ਅੰਮ੍ਰਿਤ ਨਾਮ ਨਿਰੰਜਣ ਪਾਇਆ, ਗਿਆਨ ਕਾਇਆ ਰਸ ਭੋਗਮ। ਅਸੀਂ ਜਦੋਂ ਵਿਚਾਰ ਕਰਾਂਗੇ ਫਿਰ ਆਪਣੇ ਆਪ ਸਮਝ ਪੈ ਜਾਂਦੀ ਹੈ। ਕਾਇਆ ਤਾਂ ਹੁਣ ਇਸ ਦੇਹ ਨੂੰ ਕਹਿੰਦੇ ਆ।
ਜਿਹੜੀ ਕਾਇਆ ਹੈ, ਇੱਕਣਾ ਕਹਿੰਦੇ ਤੇਰੀ ਕਾਇਆ ਨੂੰ ਕੌਂ ਕੁੱਤਿਆਂ ਨੇ ਨਹੀਂ ਖਾਣਾ। ਇਹ ਦੇਹ ਹੈ, ਇਹ ਕਿਹੜਾ ਭੋਗ ਲਾਉਂਦੀ ਹੈ? ਇਹ ਨਾਮ ਦਾ ਭੋਗ ਲਾਉਂਦੀ ਹੈ, ਇਹ ਸ਼ਬਦ ਦਾ ਭੋਗ ਲਾਉਂਦੀ ਹੈ। ਫਿਰ ਇਹ ਰੱਬ ਜੋਗੀ ਬਣ ਜਾਂਦੀ ਹੈ। ਅੰਮ੍ਰਿਤ ਨਾਮ ਨਿਰੰਜਣ ਪਾਇਆ, ਗਿਆਨ ਕਾਇਆ ਰਸ ਭੋਗਮ ਰਹੋ। ਸਿਵ ਨਗਰੀ ਮੈਂ ਆਸਨ ਬੈਸੋ। ਸਿਵ ਨਗਰੀ, ਫਿਰ ਜਿਹੜੀ ਰੱਬ ਦੀ ਨਗਰੀ ਹੈ, ਫਿਰ ਉੱਥੇ ਆਸਣ ਲਾ ਕੇ ਬਹਿ ਜਾਓਗੇ। ਕਹਿੰਦਾ ਸੱਚਖੰਡ 'ਚ ਆਸਣ ਮਿਲ ਗਿਆ, ਉੱਥੇ ਜਗ੍ਹਾ ਮਿਲ ਗਈ। ਸ਼ਿਵ ਨਗਰੀ ਮੈਂ ਆਸਨ ਬੈਸੋ, ਕਲਪ ਤਿਆਗੀ ਬਾਦਮ। ਫਿਰ ਜਿਹੜੀ ਕਲਪਦੀ ਸੀ ਨਾ, ਤੜਫਦੀ ਸੀ ਕਾਇਆ, ਕਲਪ ਤਿਆਗੀ, ਇਹਨੂੰ ਫਿਰ ਤਿਆਗ ਦਿੱਤਾ, ਛੱਡ ਦਿੱਤਾ। ਹੁਣ ਕਾਇਆ ਕਲਪਦੀ ਨਹੀਂ ਹੈ। ਕਿਉਂ? ਸ਼ਿਵ ਨਗਰੀ ਦੇ ਵਿੱਚ ਵਾਸਾ ਹੋ ਗਿਆ। ਸ਼ਿਵ ਨਗਰੀ ਮੈਂ ਆਸਣ ਬੈਸੋ, ਕਲਪ ਤਿਆਗੀ ਬਾਦਮ, ਸਿੰਜੀ ਸ਼ਬਦ ਧੁਨ ਸੋਹੈ। ਸਿੰਜੀ ਸ਼ਬਦ ਕਹਿੰਦੇ ਆ, ਸਿੰਜੀ ਵਜਾਉਂਦਾ ਨਾ ਜਿਹੜੀ, ਸ਼ਬਦ ਦੀ ਵਜਾ ਲੈ। ਕੋਈ ਲੋੜ ਨਹੀਂ ਸਮਾਨ ਚੱਕਣ ਦੀ। ਕਹਿੰਦੇ ਸਿੰਜੀ ਹੈ ਤੇ ਜਿਹੜੀ ਇਹ ਸਿੰਜੀ ਵੀ ਰੱਖਦੇ ਸੀ ਨਾ ਵਜਾਉਣੇ ਵਾਸਤੇ ਨਾਥ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਸ਼ਬਦ ਸੁਣਾਇਆ ਫਿਰ ਭਰਥਰ ਜੋਗੀ ਨੂੰ, ਹਿੱਲ ਗਿਆ ਭਰਥਰ ਜੋਗੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪੈਰਾਂ 'ਚ ਡਿੱਗ ਗਿਆ। ਸਿੰਜੀ ਸ਼ਬਦ ਸਦਾ ਧੁਨ ਸੋਹੇ। ਕਹਿੰਦੇ ਸ਼ਬਦ ਦੀ ਸਿੰਜੀ ਸਦਾ ਹੀ ਵਜਾ। ਦੂਈ ਸਿੰਜੀ ਕਿੰਨੀ ਦੇਰ ਵਜਾਊਗਾ? ਥੱਕ ਜਾਊਗਾ, ਹਟ ਜਾਊਗਾ ਆਪੇ। ਘੰਟਾ, 2 ਘੰਟੇ, 4 ਘੰਟੇ ਵਜਾ ਲੂ। ਕਿੰਨੀ ਕੁ ਦੇਰ ਕੋਈ ਢੋਲਕੀ ਵਜਾਈ ਜਾਊਗਾ ਹੁਣ ਬੈਠ ਕੇ? ਥੱਕ ਜਾਣਾ, ਹਟ ਜਾਣਾ। ਇੱਧਰ ਪਾਤਸ਼ਾਹ ਕਹਿੰਦੇ ਸਦਾ ਹੀ ਇਹ ਸ਼ਬਦ ਦੀ ਸਿੰਜੀ ਵਜਾ। ਕਹਿੰਦੇ ਸਿੰਜੀ ਸ਼ਬਦ ਸਦਾ ਧੁਨ ਸੋਹੈ, ਅਹਨਿਸ ਪੂਰੇ ਨਾਦਮ। ਅਹਨਿਸ ਕਹਿੰਦੇ ਦਿਨ ਰਾਤ ਨੂੰ, ਕਹਿੰਦੇ ਦਿਨ ਰਾਤ ਵਜਾ ਸ਼ਬਦ ਨੂੰ। ਪੂਰੇ ਨਾਦਮ, ਕਹਿੰਦੇ ਇਹ ਪੂਰਾ ਨਾਦਮ ਹੈ। ਸੰਤ ਸਿੰਘ, ਨਾਦਮ ਉਹਨੂੰ ਕਹਿੰਦੇ ਜਿਹੜੀ ਚੀਜ਼ ਕੋਈ ਆਵਾਜ਼ ਆਉਂਦੀ ਹੈ, ਉਹਨੂੰ ਨਾਦ ਕਹਿੰਦੇ ਆ। ਢੋਲਕੀ, ਛੈਣਾ, ਬਾਜਾ, ਕੋਈ ਵੀ, ਉਹਨੂੰ ਨਾਦ ਕਹਿੰਦੇ ਆ, ਜਿਹੜੀ ਚੀਜ਼ ਵਿੱਚੋਂ ਆਵਾਜ਼ ਪੈਦਾ ਹੁੰਦੀ ਹੈ।
ਕਹਿੰਦੇ ਦਿਨ ਰਾਤ ਵਜਾ ਇਹਨੂੰ ਸ਼ਬਦ ਨੂੰ, ਇਹ ਪੂਰਾ ਨਾਦ ਹੈ। ਕਹਿੰਦੇ ਪਤ ਵਿਚਾਰ ਗਿਆਨ ਮਤ ਡੰਡਾ। ਪਤ ਕਹਿੰਦੇ ਇੱਜ਼ਤ ਹੋਊਗੀ ਤੇਰੀ, ਵਿਚਾਰ ਕਰ ਗਿਆਨ। ਮਤ ਡੰਡਾ, ਕਹਿੰਦੇ ਆਹ ਡੰਡਾ ਫੜਿਆ ਨਾ ਜਿਹੜਾ, ਇਹ ਗਿਆਨ ਦਾ ਡੰਡਾ ਫੜ ਲੈ। ਵਰਤਮਾਨ ਭਭੂਤਮ, ਆ ਜਿਹੜੀ ਭਭੂਤੀ ਮਲੀ ਹੈ ਨਾ, ਇਹ ਗਿਆਨ ਦੀ ਭਭੂਤੀ ਲਾ ਲਾ। ਹਰ ਕਿਰਤ, ਕਹਿੰਦੇ ਹਰ ਦੀ ਕਿਰਤ ਹੈ ਇਹ, ਰੱਬ ਦੀ ਕਿਰਤ ਕਰਨੀ ਹੈ। ਕਿਰਤ ਕਿਹੜੀ ਕਰਨੀ ਹੈ ਫਿਰ? ਹਰ ਕਿਰਤ ਰਹੇ ਰਾਸ ਹਮਾਰੀ। ਕਹਿੰਦੇ ਇਹ ਰਹੇ, ਇਹਦੇ 'ਚ ਰਹੇ। ਗੁਰਮੁਖ ਪੰਥ ਅਤੀਤਮ, ਕਹਿੰਦੇ ਗੁਰਮੁਖ ਬਣ ਜਾ, ਇਹ ਪੰਥ ਹੈ ਜਿਹੜਾ ਅਤੀਤਮ ਹੈ, ਇਹ ਸਿਰੇ ਦਾ ਪੰਥ ਹੈ, ਸਭ ਤੋਂ ਵੱਡਾ ਹੈ, ਅਤੀਤ ਹੈ। ਸਗਲੀ ਜੋਤ ਹਮਾਰੀ ਸੰਮਿਆ, ਸਗਲੀ ਜੋਤ ਹਮਾਰੀ ਸੰਮਿਆ ਨਾਨਾ ਵਰਨ ਅਨੇਕਮ। ਕਹਿੰਦੇ ਇਹਦਾ ਵਰਣਨ ਕਰਦੇ, ਇਹ ਰੱਬ ਵਰਣਨ ਕਰਦਾ, ਇਹ ਦੱਸਦਾ। ਕਹੋ ਨਾਨਕ ਸੁਣ ਭਰਥਮ ਜੋਗੀ। ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਆ ਭਰਥਮ ਜੋਗੀ ਨੂੰ, ਕਹੋ ਨਾਨਕ ਸੁਣ ਭਰਥਮ ਜੋਗੀ ਪਾਰ ਬ੍ਰਹਮ ਲਿਵ ਏਕਮ। ਕਹਿੰਦੇ ਪਾਰ ਬ੍ਰਹਮ ਦੇ ਇੱਕ ਦੇ ਨਾਲ ਲਿਵ ਲਾ ਲੈ, ਇਹ ਸਾਰੇ ਪਖੰਡਾਂ ਨੂੰ ਛੱਡ ਕੇ ਇੱਕ ਦੇ ਨਾਲ ਲਿਵ ਲਾ ਲਾ। ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਭਰਥਮ ਜੋਗੀ ਨੂੰ ਸਮਝਾਉਂਦੇ ਹਨ, ਕਹੋ ਨਾਨਕ ਸੁਣ ਭਰਥਮ ਜੋਗੀ ਪਾਰ ਬ੍ਰਹਮ ਲਿਵ ਏਕਮ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਰਹਿਮਤਾਂ ਵੰਡਦੇ ਬਾਣੀ ਦੇ ਰਾਹੀਂ ਇਸ ਕਲਯੁਗੀ ਜੀਵ ਨੂੰ ਸੱਚਖੰਡ 'ਚ ਲੈ ਕੇ ਜਾਂਦੇ। ਸੋ ਸਤਸੰਗਤ ਜੀ, ਬਾਣੀ ਪੜ੍ਹਦਿਆਂ, ਕਥਾ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਮਾਫ ਕਰਨਾ। ਅੱਗੇ ਤੋਂ ਸ਼ੁੱਧ ਤੇ ਸਪਸ਼ਟ ਬਾਣੀ ਪੜ੍ਹਨ ਦੀ, ਕਥਾ ਕਰਨ ਦੀ ਸਮਰੱਥਾ ਬਖਸ਼ਣੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ।